ਤਾਂ ਮਸ਼ਹੂਰ ਕਮੇਡੀਅਨ ਪਤੀਲਾ ਦੇ ਘਰ ਚੋਰੀ ਹੋਈ ਹੈ ਔਰ ਘਰ ਦੇ ਅੰਦਰ ਸਭ ਕੁਝ ਖੁਰਦ-ਬੁਰਦ ਕਰਕੇ ਚੋਰ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਪਤੀਲਾ ਆਪਣੇ ਪਰਿਵਾਰ ਸਮੇਤ ਬਾਹਰ ਗਏ ਹੋਏ ਸੀ ਕਿਤੇ, ਤਾਂ ਜਦੋਂ ਘਰੇ ਆਏ ਤਾਂ ਉਹਨਾਂ ਨੇ ਟੇਬਲ ਦੇ ਉੱਤੇ ਇੱਕ ਪੇਚਕਸ ਦੇਖਿਆ ਔਰ ਸਾਰਾ ਸੋਨਾ ਤੇ ਨਗਦੀ ਲੈ ਕੇ ਚੋਰ ਫਰਾਰ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਉਹਨਾਂ ਦੇ ਘਰ ਦੀਆਂ ਨੇ, ਉਹਨਾਂ ਦੇ ਨਿਵਾਸ ਸਥਾਨ ਜਲੰਧਰ ਦੀਆਂ ਨੇ। ਔਰ ਹੁਣ CCTV ਤਸਵੀਰ ਦਿਖਾਉਣੇ ਆ, CCTV ਤਸਵੀਰ ਦਿਖਾਉਣੇ ਆ। ਇਹ ਉਹ ਚੋਰ ਹੈ ਜਿਹੜਾ ਮਸ਼ਹੂਰ ਕਮੇਡੀਅਨ ਪਤੀਲੇ ਦੇ ਘਰ ਚੋਰੀ ਕਰਦਾ ਆ। ਔਰ ਪਹਿਲਾਂ ਦੇਖੋ ਤੁਸੀਂ ਕਿਵੇਂ ਦੀਵਾਰ ਜਿਹੜੀ ਆ ਉਹ ਟੱਪ ਕੇ ਅੰਦਰ ਵੜਦਾ ਆ ਔਰ ਉਸ ਤੋਂ ਬਾਅਦ ਅੰਦਰ ਵੜ ਕੇ ਜਿਹੜਾ ਆ ਉਸਨੇ ਪੇਚਕਸ ਦੇ ਨਾਲ ਤੋੜਫੋੜ ਕੀਤੀ। ਤਾਂ ਦੱਸਿਆ ਜਾ ਮਸ਼ਹੂਰ ਕਮੇਡੀਅਨ ਪਤੀਲਾ ਉਰਫ ਸੰਦੀਪ ਨੇ ਦੱਸਿਆ ਹੈ ਕਿ ਉਹ ਘਰ ਤੋਂ ਬਾਹਰ ਗਏ ਹੋਏ ਸੀ, ਜਦੋਂ ਆਏ ਤਾਂ ਡਾਈਨਿੰਗ ਟੇਬਲ ਉੱਤੇ ਬੇਟੇ ਨੇ ਇੱਕ ਪੇਚਕਸ ਦੇਖਿਆ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੋਇਆ ਕਿ ਕੁਝ ਹੋਇਆ। ਤਾਂ ਉਹਨਾਂ ਨੇ ਫਿਰ ਅਲਮਾਰੀ ਦੇਖੀ ਤਾਂ ਅਲਮਾਰੀ ਖਿਲਰੀ ਹੋਈ ਸੀ, ਜਿਸ 'ਚ ਗਹਿਣੇ ਤੇ ਕੈਸ਼ ਸੀਗਾ 50,000 ਰੁਪਏ, ਉਹ ਲੈ ਕੇ ਚੋਰ ਫਰਾਰ ਹੋ ਗਿਆ। ਤਾਂ CCTV ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕੌਣ ਹੱਥ ਸਾਫ਼ ਕਰ ਗਿਆ। ਕਲੀਅਰ ਤਸਵੀਰ, ਬਿਲਕੁਲ ਸਾਫ਼ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਚੋਰ ਅੰਦਰ ਆਇਆ, ਹੁਣ ਅੰਦਰ ਆ ਕੇ ਇਸਨੇ ਜਿਹੜਾ ਪੇਚਕਸ ਲੱਭਿਆ, ਖੁਰਦ-ਬੁਰਦ ਕੀਤਾ ਸਮਾਨ ਇੱਧਰ ਉੱਧਰ, ਫਿਰ ਉਸਨੇ ਅਲਮਾਰੀ 'ਚੋਂ ਸਾਰਾ ਸਮਾਨ ਕੱਢ ਕੇ ਲੈ ਕੇ ਫਰਾਰ ਹੋ ਜਾਂਦਾ ਹੈ। ਪਹਿਲਾਂ ਉਹ ਇੱਧਰ ਉੱਧਰ ਦੇਖਦਾ ਹੈ ਕਿ ਕੀ ਕੀ ਸਮਾਨ ਜਿਹੜਾ ਉਹ ਚੋਰੀ ਕਰ ਸਕਦਾ ਆ। ਤਾਂ ਤੁਸੀਂ ਦੇਖੋ ਹੁਣ ਉਹ ਕਮਰੇ ਦੇ ਅੰਦਰ ਵੜ ਕੇ ਉਸਨੇ ਚੋਰੀ ਕਰਨੀ ਸ਼ੁਰੂ ਕਰ ਦਿੱਤੀ ਆ। ਦੱਸਿਆ ਜਾ ਰਿਹਾ ਕਿ 50,000 ਰੁਪਏ ਔਰ ਨਕਦੀ ਲੈ ਕੇ ਉਹ ਫਰਾਰ ਹੋ ਗਿਆ। ਦੱਸਿਆ ਜਾ ਰਿਹਾ 50,000 ਦੀ ਨਕਦੀ ਹੈ ਔਰ ਸੋਨਾ ਲੈ ਕੇ ਉਹ ਫਰਾਰ ਹੋ ਗਿਆ। ਦੇਖੋ ਤੁਸੀਂ ਕਿਵੇਂ ਕੰਧ ਟੱਪ ਕੇ, ਚੰਗਾ ਭਲਾ ਮੁੰਡਾ ਲੱਗ ਰਿਹਾ ਹੈ, ਚੰਗਾ ਭਲਾ ਮੁੰਡਾ ਲੱਗ ਰਿਹਾ, ਚੰਗੇ ਘਰ ਦਾ ਮੁੰਡਾ ਲੱਗ ਰਿਹਾ ਔਰ ਅਜਿਹੀਆਂ ਚੋਰੀਆਂ ਕਰਦਾ ਫਿਰਦਾ। ਪੂਰੀ CCTV ਦਿਖਾਵਾਂਗੇ, ਪੂਰੀ CCTV ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਇਹ ਚੋਰ ਪਹਿਲਾਂ ਕਿਵੇਂ ਅੰਦਰ ਵੜਦਾ, ਇਸ ਦੀ ਸ਼ਕਲ ਪੂਰੀ ਤਰ੍ਹਾਂ ਸਾਫ਼ ਆ ਗਈ ਹੈ। ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ ਤਾਂ ਜੋ ਇਹ ਚੋਰ ਫੜਿਆ ਜਾਵੇ। ਮਸ਼ਹੂਰ ਕਮੇਡੀਅਨ ਪਤੀਲਾ ਦੇ ਘਰ, ਪਤੀਲਾ ਉਰਫ ਸੰਦੀਪ ਦੇ ਘਰ ਚੋਰੀ ਹੋਈ ਹੈ ਔਰ ਬਹੁਤ ਟੈਨਸ਼ਨ ਦੇ ਵਿੱਚ ਸੀ ਉਹ, ਘਰੋਂ ਕਿਤੇ ਬਾਹਰ ਗਏ ਹੋਏ ਸੀ। ਜਦੋਂ ਉਹ ਆਏ ਤਾਂ ਉਹਨਾਂ ਨੇ ਦੇਖਿਆ ਕਿ ਘਰ ਦੇ ਅੰਦਰ ਤਾਂ ਸਮਾਨ ਜਿਹੜਾ ਆ ਉਹ ਪੇਚਕਸ ਜਿਹੜਾ ਟੇਬਲ ਉੱਤੇ ਛੋਟੇ ਬੇਟੇ ਨੇ ਦੇਖਿਆ ਕਹਿੰਦੇ। ਫਿਰ ਉਹਨਾਂ ਨੇ ਜਦੋਂ ਦੇਖਿਆ ਅੰਦਰ ਅਲਮਾਰੀ ਖਿਲਰੀ ਹੋਈ ਸੀ, ਅਲਮਾਰੀ 'ਚ ਉਹਨਾਂ ਨੇ ਸਭ ਤੋਂ ਪਹਿਲਾਂ ਸੋਨਾ ਦੇਖਿਆ, ਸੋਨਾ ਉੱਥੋਂ ਗਾਇਬ ਸੀ। ਤਾਂ ਕਿੰਨੀ ਮੁਸ਼ਕਲ ਦੇ ਨਾਲ ਸੋਨਾ ਜੁੜਦਾ ਇੱਕ, ਤਾਂ ਉਹਨਾਂ ਦੇ ਨਾਲ ਇਹ ਵੱਡਾ ਭਾਣਾ ਉਹਨਾਂ ਦੇ ਨਾਲ ਵਾਪਰਿਆ। ਕਿੱਡਾ ਵੱਡਾ ਜਿਹੜਾ ਕਹਿ ਸਕਦੇ ਹਾਂ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਿਆ ਕਿ ਘਰ ਦੇ ਅੰਦਰ ਚੋਰ ਆ ਕਿਵੇਂ ਗਿਆ, ਉਹ ਕੰਧ ਟੱਪ ਕੇ ਕਿਵੇਂ ਉਸਨੇ ਸਾਰਾ ਖੁਰਦ-ਬੁਰਦ ਸਮਾਨ ਕੀਤਾ ਪੇਚਕਸ ਦੇ ਨਾਲ। ਪਹਿਲਾਂ ਉਸਨੇ ਫਰਿੱਜ ਖੋਲ੍ਹਿਆ, ਫਿਰ ਉਸਨੇ ਅੰਦਰ ਦੇਖਿਆ ਕਿ ਕੋਈ ਹੋਰ ਸਮਾਨ ਮਿਲਦਾ ਹੈ ਜਾਂ ਨਹੀਂ ਮਿਲਦਾ। ਜਦੋਂ ਉਸਨੂੰ ਕੁਛ ਨਾ ਮਿਲਿਆ ਤਾਂ ਅਲਮਾਰੀ ਦੇ ਵਿੱਚੋਂ ਉਹ ਸੋਨਾ ਲੈ ਕੇ ਫਰਾਰ ਹੋ ਜਾਂਦਾ ਔਰ 50,000 ਰੁਪਏ ਕੈਸ਼ ਵੀ ਰੱਖਿਆ ਹੁੰਦਾ ਹੈ ਔਰ ਪਰਿਵਾਰ ਚੋਂ ਕੋਈ ਵੀ ਘਰੇ ਮੌਜੂਦ ਨਹੀਂ ਸੀਗਾ। ਤਾਂ ਜਦੋਂ ਇਹ ਘਟਨਾ ਹੋਈ ਹੈ, ਇਹ ਤਸਵੀਰ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਚੋਰ ਭੱਜਦਾ ਹੋਇਆ ਨਜ਼ਰ ਆਇਆ। ਤਾਂ ਪਤੀਲਾ, ਮਸ਼ਹੂਰ ਕਮੇਡੀਅਨ ਪਤੀਲਾ ਘਰ ਚੋਰੀ ਹੋਈ ਹੈ। ਅਸੀਂ ਤੁਹਾਨੂੰ ਬਿਆਨ ਵੀ ਸੁਣਾ ਦਿੰਦੇ ਹਾਂ ਪਤੀਲਾ ਦਾ, ਤਾਂ ਕੀ ਕਹਿ ਰਹੇ ਨੇ ਉਹ, ਆਓ ਸੁਣਦੇ ਹਾਂ।
ਦਾ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲ੍ਹਿਆ ਉੱਦਾਂ ਉੱਦਾਂ ਬੰਦ ਕਰਕੇ ਗਿਆ। ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ, ਉਹ ਉਹਦੇ ਕੋਲ ਖੁੱਲ੍ਹੀ ਨਹੀਂ ਕਿਉਂਕਿ ਉਹਦੇ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲ੍ਹਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਤੇ ਰਾਤ ਦਾ ਸਮਾਂ, ਦਿਨ ਦਾ ਸਮਾਂ?
ਰਾਤ ਦਾ ਸਮਾਂ ਜੀ, 1 ਵਜੇ ਕੇ ਤਕਰੀਬਨ 42 43 ਮਿੰਟ ਤੇ ਆਇਆ ਜੀ ਉਹ।
ਇਸ ਬੰਦੇ ਨੂੰ ਸ਼ਿਕਾਇਤ ਦੇਤੀ ਹੈ?
ਹਾਂਜੀ।
ਸ਼ਿਕਾਇਤ ਦੇਤੀ ਇਸ ਬੰਦੇ ਸਰ ਪੁਲਿਸ ਨੂੰ?
ਹਾਂਜੀ, ਤੁਸੀਂ ਹੁਣੀ ਨੋਟ ਕੀਤਾ।
ਨਹੀਂ, ਦੇਤੀ ਤੁਸੀਂ ਸਰ?
ਹਾਂਜੀ।
ਮਾਮਲਾ ਕੁਛ ਨਹੀਂ ਹੈ, ਪਤੀਲਾ ਜੀ ਹੈ ਕਮੇਡੀਅਨ।
ਜੀ।
ਇਹਨਾਂ ਦੇ ਘਰ ਪੁੱਜੇ ਆ, ਪਤਾ ਲੱਗਾ ਕਹਿੰਦੇ ਚੋਰੀ ਹੋਈ ਹੈ।
ਜੀ।
ਤੇ ਅਸੀਂ ਪਹੁੰਚੇ ਹਾਂ ਇੱਥੇ, ਆਣ ਕੇ ਇਹਨਾਂ ਦੇ ਤਾਲੇ ਕੋਈ ਨਹੀਂ ਟੁੱਟਿਆ।
ਜੀ।
ਪਰ ਲੇਕਿਨ ਬੰਦਾ ਅੰਦਰ ਜ਼ਰੂਰ ਦਾਖਲ ਹੋਇਆ, ਕਿਉਂਕਿ ਉਹਨਾਂ ਦੇ CCTV ਕੈਮਰੇ ਲੱਗੇ, ਉਹਨਾਂ ਦੇ ਵਿੱਚ ਪਤਾ ਲੱਗ ਰਿਹਾ ਵੀ ਅੰਦਰ ਦਾਖਲ ਹੋਇਆ ਬੰਦਾ।
ਠੀਕ ਹੈ। ਸਰ, ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ?